ਵੀ ਇੱਕ ਪਰਿਵਾਰ ਦੇ ਅਸੀਂ 6 ਜਣੇ ਯੂਨੀਅਨਾਂ 'ਚ ਕੰਮ ਕਰਦੇ ਹਾਂ ਲੋਕਾਂ ਵਾਸਤੇ, ਤੇ ਇਹਦੇ ਕਰਕੇ ਇਹ ਵੀ ਸਾਨੂੰ ਦਬਾਇਆ ਜਾ ਰਿਹਾ ਬਸ। ਹੋਰ ਜਾਣੀ ਕਿ ਠੰਡ 'ਚ ਸਵੇਰ 5 ਵਜੇ ਦੇ ਅਸੀਂ ਠਾਰ ਠਾਰ ਕਰੀ ਜਾਂਦੇ, ਨਾ ਪਾਣੀ ਪੀਣ ਦਿੱਤਾ, ਨਾ ਬਾਥਰੂਮ ਜਾਣ ਦਿੱਤਾ, ਨਾ ਚਾਹ ਦੀ ਘੁੱਟ ਤਾਂ ਪੀਣੀ ਕੀ ਸੀ। 4-5 ਘੰਟੇ ਹੋ ਗਏ, 4 ਘੰਟੇ ਤੋਂ ਉਹਨਾਂ ਨੇ ਵੀਡੀਓ ਹੀ ਬਣਾਈ ਹੈ। ਵੀ ਐਂ ਕਹਿ ਤਾ ਨਿਆਣੇ।
ਜਿਵੇਂ ਉਹ ਕਹਿੰਦੇ ਕਿ ਲਖਨਊ ਦਾ ਕੋਈ ਕੇਸ ਹੈ, ਤੁਸੀਂ ਲਖਨਊ ਗਏ ਹੋ ਕਦੇ?
ਨਹੀਂ ਜੀ, ਸਾਨੂੰ ਤਾਂ ਪਤਾ ਹੀ ਨਹੀਂ ਵੀ ਲਖਨਊ ਹੈ ਕਿੱਥੇ।
ਨੌਦੀਪ ਕੌਰ ਗੰਧੜ ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਵੀ ਜੇਲ੍ਹ ਜਾ ਕੇ ਆਈ ਹੈ, ਇੱਕ ਜਾਣਿਆ ਪਛਾਣਿਆ ਨਾਂ ਹੈ। ਅੱਜ ਪੰਜਾਬ ਦੇ ਵਿੱਚ ਉਹਨਾਂ ਘਰਾਂ ਦੇ ਵਿੱਚ ਰੇਡਾਂ ਹੋਈਆਂ ਜਿਹੜੇ ਲੋਕਾਂ ਨੂੰ ਸੰਗਠਿਤ ਕਰਦੇ ਆ। ਇਹ ਕੋਈ ਲਖਨਊ ਨਾਲ ਸੰਬੰਧਿਤ ਕੇਸ ਆ, ਉਹਦੀ ਇਨਵੈਸਟੀਗੇਸ਼ਨ ਕਰਨ ਦੇ ਲਈ ਆਏ ਆ। NIA ਜਿਹੜੀ ਗੁੰਡਾਗਰਦੀ ਲਈ ਜਾਣੀ ਪਛਾਣੀ ਜਾਂਦੀ ਆ, ਜਿਹੜੀ ਕੇਂਦਰ ਸਰਕਾਰ ਜਿਹਨੂੰ ਜੇ ਕਹਿ ਲਈਏ ਕਿ ਅਮਿਤ ਸ਼ਾਹ ਦੇ ਹੱਥਾਂ 'ਚ ਖੇਡਦੀ ਆ।
ਜਿਹੜਾ ਮਹਿੰਦਰ ਮਾਸਟਰ ਦਾ ਮੁੰਡਾ ਸੀਗਾ, ਜਿਹੜਾ ਦਾ ਸੀ ਮੈਂ ਇੰਜਣ ਨੂੰ ਗੇੜਾ ਪਾਉਣਾ ਆਉਂਦਾ, ਉਹ ਅੱਜ ਸੈਂਟਰ ਦੇ ਨਾਲ ਮਿਲ ਕੇ ਅੱਜ ਤੁਹਾਡੇ ਘਰਾਂ ਦੇ ਵਿੱਚ ਡਾਂਗ ਲਈ ਬਾਹਰ 'ਚ ਖੜੇ ਆ ਵੀ ਤੁਹਾਡੀ ਆਵਾਜ਼ ਦੱਬਣੀ ਹੈ।
ਪੰਜਾਬ ਸਰਕਾਰ ਦੀ ਬੜੀ ਮਿਲੀ ਭੁਗਤ ਆ, ਕੇਂਦਰ ਦੀ ਏਜੰਸੀ ਆ, ਇਹਦਾ ਕੋਈ ਇੱਥੇ ਦਫ਼ਤਰ ਨਹੀਂ, ਇਹਦਾ ਕੋਈ ਲੈਣਾ ਨਹੀਂ ਦੇਣਾ ਨਹੀਂ। ਡਾਇਰੈਕਟ ਲਖਨਊ ਦੇ ਵਿੱਚੋਂ ਆ ਕੇ ਘਰ 'ਚ ਰੇਡ ਕਰਕੇ ਸਾਰਾ ਕੁਝ ਸਮਾਨ ਜਿਹੜਾ ਬਰਾਮਦ ਕਰਕੇ ਇੱਥੋਂ ਡਾਇਰੀਆਂ ਲੈ ਗਏ ਬੱਚਿਆਂ ਦੀਆਂ ਇਕੱਠੀਆਂ ਕਰਕੇ, ਕਿਤਾਬਾਂ ਲੈ ਗਏ, ਮੋਬਾਈਲ ਫੋਨ ਉਹਨਾਂ ਦਾ ਜਿਹੜਾ ਲੈ ਗਏ।
ਵੀ ਉਹ ਲੋਕਾਂ ਦੀ ਆਵਾਜ਼ ਦੱਬਣ ਵਾਸਤੇ, ਲੋਕਾਂ ਨੂੰ ਡਰਾਉਣ ਵਾਸਤੇ, ਲੋਕਾਂ ਨੂੰ ਧਮਕਾਉਣ ਵਾਸਤੇ ਵੀ ਖਬਰਦਾਰ ਹੋ ਜਾਓ ਜੇ ਗਾਂਹ ਨੂੰ ਤੁਹਾਡੇ ਤੇ ਐਂ ਰੇਡਾਂ ਵੱਜਣਗੀਆਂ। ਅਸੀਂ ਇਸ ਪਰਿਵਾਰ ਦੇ ਨਾਲ ਐ, ਕਿਤੇ ਭੁਲੇਖਾ ਦੂਰ ਕਰ ਦਿਆਂਗੇ, ਇਹਨਾਂ ਦੇ ਪੈਰਾਂ ਥੱਲੇ ਅੱਗ ਮਚਾ ਦਿਆਂਗੇ।
ਲੱਭ ਕੀ ਰਹੇ ਸੀ ਅਜਿਹਾ ਜਿਹੜਾ ਸਾਰਾ ਕੁਝ ਖਿਲਾਰਤਾ? ਉਹਨਾਂ ਨੇ ਦੱਸਿਆ ਕੁਝ ਅਸੀਂ ਕੀ ਲੱਭਣ ਆਏ ਇੱਥੇ?
ਦੇਖੋ, ਲੱਭਣ ਨੂੰ ਲੋਕਾਂ ਦੇ ਘਰਾਂ 'ਚ, ਮਜ਼ਦੂਰਾਂ ਦੇ ਘਰਾਂ 'ਚ ਲੱਭਣ ਲਈ ਕੀ ਹੈ? ਲੱਭਣਾ ਇਹਨਾਂ ਨੂੰ ਉੱਥੇ ਚਾਹੀਦਾ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਲੋਕਾਂ ਨੂੰ ਲੁੱਟ ਕੇ, ਮਜ਼ਦੂਰਾਂ ਕਿਸਾਨਾਂ ਨੂੰ ਲੁੱਟ ਕੇ ਅਰਬਾਂ ਰੁਪਈਆ ਇਕੱਠਾ ਕਰਕੇ ਨਿਕਲ ਗਏ। ਕਿਸੇ NIA ਨੇ ਅੰਬਾਨੀ ਦੇ ਘਰੇ ਤਾਂ ਰੇਡ ਮਾਰੀ ਨਹੀਂ, ਕਿਸੇ ਨੇ ਪੁੱਛਿਆ ਨਹੀਂ ਵੀ 3000 ਕਰੋੜ ਦਾ ਚਿੱਟਾ ਕਿੱਥੋਂ ਆਇਆ ਕੰਟੇਨਰ ਭਰ ਕੇ। ਰੇਡ ਤਾਂ ਨਹੀਂ ਕਰੀ ਕਿਉਂਕਿ ਇਹ ਜਿਹੜੀਆਂ ਏਜੰਸੀਆਂ ਕੇਂਦਰ ਨੇ ਬਣਾਈਆਂ ਹੋਈਆਂ, ਇਹ ਸੰਘਰਸ਼ੀਲ ਲੋਕਾਂ ਦਾ ਗਲ ਘੁੱਟਣ ਲਈ ਬਣਾਈਆਂ ਹੋਈਆਂ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ, ਪਿੰਡ ਗੰਧੜ ਦੇ ਵਿੱਚ ਖੜੇ ਹਾਂ। ਇੱਥੇ ਅੱਜ NIA ਦੇ ਵੱਲੋਂ ਰੇਡ ਕੀਤੀ ਗਈ ਹੈ, ਕੀ ਉਹਦਾ ਕਾਰਨ ਹੈ? ਨੌਦੀਪ ਕੌਰ ਲੜਕੀ ਜਿਹੜੀ ਕਿਸਾਨੀ ਅੰਦੋਲਨ ਵੇਲੇ ਜੇਲ੍ਹ ਦੇ ਵਿੱਚ ਵੀ ਜਾ ਕੇ ਆਈ ਹੈ, ਉਹਨਾਂ ਦੇ ਘਰ ਰੇਡ ਹੋਣੀ, ਕੀ ਉਹਦਾ ਮਕਸਦ ਆ? ਸਾਰੀ ਗੱਲਬਾਤ ਕਰਦੇ ਹਾਂ। ਸਮਾਨ ਆ ਜਿਹੜਾ ਉਹ ਖਿਲਰਿਆ ਹੋਇਆ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਇੱਥੇ ਜਿਹੜੇ ਯੂਨੀਅਨ ਦੇ ਆਗੂ ਪਹੁੰਚੇ ਨੇ, ਕਿਰਤੀ ਕਿਸਾਨ ਯੂਨੀਅਨ, ਪੰਜਾਬ ਸਟੂਡੈਂਟ ਯੂਨੀਅਨ, ਸਾਰੀ ਗੱਲਬਾਤ ਕਰਦੇ ਹਾਂ। ਬਾਈ, ਕੀ ਕਾਰਨ ਹੈ ਰੇਡ ਦਾ, ਕੀ ਪਤਾ ਲੱਗਿਆ ਕੁਝ ਹੁਣ ਤੱਕ?
ਦੇਖੋ ਜੀ, ਇਹ ਰੇਡ ਆ ਜਿਹੜੀ ਪਿੰਡ ਗੰਧੜ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੋਈ ਆ। ਇਹ ਘਰ ਸਾਡੇ ਪੰਜਾਬ ਸਟੂਡੈਂਟ ਯੂਨੀਅਨ ਦੇ ਜ਼ਿਲ੍ਹਾ ਆਗੂ ਹਰਵੀਰ ਕੌਰ ਗੰਧੜ ਦਾ ਘਰ ਆ। ਨੌਦੀਪ ਕੌਰ ਗੰਧੜ ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਵੀ ਜੇਲ੍ਹ ਜਾ ਕੇ ਆਈ ਹੈ, ਇੱਕ ਜਾਣਿਆ ਪਛਾਣਿਆ ਨਾਂ ਹੈ। ਸਾਰਾ ਪਰਿਵਾਰ ਹੀ ਸੰਘਰਸ਼ੀਲ ਆ। ਸਾਡੇ ਆਂਟੀ ਹੁਣੀ ਪੰਜਾਬ ਖੇਤ ਮਜ਼ਦੂਰ ਯੂਨੀਅਨ 'ਚ ਕੰਮ ਕਰਦੇ ਨੇ, ਇਹਨਾਂ ਦੀਆਂ ਭੈਣਾਂ ਵੀ ਜਿਹੜੀਆਂ ਮਜ਼ਦੂਰ ਸੰਗਠਨ ਦੇ ਵਿੱਚ ਕੰਮ ਕਰਦੀਆਂ, ਦਿੱਲੀ ਯੂਨੀਵਰਸਿਟੀ ਪੜ੍ਹਦੇ ਆ। ਅੱਜ ਪੰਜਾਬ ਦੇ ਵਿੱਚ ਉਹਨਾਂ ਘਰਾਂ ਦੇ ਵਿੱਚ ਰੇਡਾਂ ਹੋਈਆਂ ਜਿਹੜੇ ਲੋਕਾਂ ਨੂੰ ਸੰਗਠਿਤ ਕਰਦੇ ਆ, ਚਾਹੇ ਵਿਦਿਆਰਥੀਆਂ ਨੂੰ ਸੰਗਠਿਤ ਕਰਦੇ ਹੋਣ, ਚਾਹੇ ਉਹ ਮਜ਼ਦੂਰਾਂ ਨੂੰ ਕਰਦੇ ਹੋਣ, ਚਾਹੇ ਉਹ ਕਿਸਾਨਾਂ ਨੂੰ ਕਰਦੇ ਹੋਣ। ਇਹ ਪਰਿਵਾਰ ਹਮੇਸ਼ਾ ਵੱਖ-ਵੱਖ ਸੰਘਰਸ਼ਾਂ ਦੇ ਵਿੱਚ ਜਿਹੜਾ ਉਹ ਸ਼ਾਮਲ ਹੁੰਦਾ। ਅੱਜ ਸਖਵਤੀ ਪੰਜ ਜਿਹੜਾ 5, 5:15 ਵਜੇ ਇਹਨਾਂ ਦੇ ਘਰੇ ਰੇਡ ਹੋਈ ਆ। ਤੁਸੀਂ ਦੇਖੋਗੇ ਕਿ ਇਹਨਾਂ ਨੇ ਬੱਚਿਆਂ ਦਾ ਸਿਲੇਬਸ ਤੱਕ ਦੀਆਂ ਕਿਤਾਬਾਂ ਜਿਹੜੀਆਂ ਖਿਲਾਰਤੀਆਂ, ਪਾੜਤੀਆਂ, ਬਿਸਤਰੇ ਪਾੜਤੇ, ਤੂੜੀ ਤੱਕ ਖਿਲਾਰਤੀ, ਜਿੰਨਾ ਸਮਾਨ ਘਰੇ ਪਿਆ ਸੀ ਉਹਦੀ ਜਿਹੜੀ ਪੂਰੀ ਇਹਨਾਂ ਨੇ ਜਿਹੜਾ ਖਲਾਰਾ ਪਾਇਆ ਹੋਇਆ। ਤੇ ਇੱਥੋਂ ਤੱਕ ਕਿ ਇਹਨਾਂ ਦੀ ਗੁੰਡਾਗਰਦੀ ਦੇਖੋ ਕਿ ਇਹਨਾਂ ਨੂੰ ਇਹ ਕਹਿ ਕੇ ਗਏ ਆ ਕਿ ਉੱਥੇ ਚੱਲੋ ਨਹੀਂ ਤੁਹਾਨੂੰ ਅਰੈਸਟ ਕਰਕੇ ਜਿਹੜਾ ਉਹ ਲੈ ਕੇ ਜਾਵਾਂਗੇ। ਇਹ ਕੋਈ ਲਖਨਊ ਨਾਲ ਸੰਬੰਧਿਤ ਕੇਸ ਆ, ਉਹਦੀ ਇਨਵੈਸਟੀਗੇਸ਼ਨ ਕਰਨ ਦੇ ਲਈ ਆਏ ਆ। NIA ਜਿਹੜੀ ਗੁੰਡਾਗਰਦੀ ਲਈ ਜਾਣੀ ਪਛਾਣੀ ਜਾਂਦੀ ਆ, ਜਿਹੜੀ ਕੇਂਦਰ ਸਰਕਾਰ ਜਿਹਨੂੰ ਜੇ ਕਹਿ ਲਈਏ ਕਿ ਅਮਿਤ ਸ਼ਾਹ ਦੇ ਹੱਥਾਂ 'ਚ ਖੇਡਦੀ ਆ, NIA ਜਿਹੜੀ ਝੂਠੇ ਪਰਚੇ, ਜਿਹੜੀ UAPA ਦੇ ਪਰਚੇ ਲਵਾ ਕੇ ਲੋਕਾਂ ਨੂੰ ਸਾਲਾਂ ਬੱਧੀ ਜੇਲ੍ਹਾਂ ਦੇ ਵਿੱਚ ਸਾੜਨ ਦੇ ਲਈ ਜਾਣੀ ਜਾਂਦੀ ਆ, ਉਹ NIA ਨੇ ਰੇਡ ਇੱਥੇ ਜਿਹੜੀ ਉਹ ਕਰੀ ਆ। ਅੱਜ ਅਸੀਂ ਨੌਜਵਾਨ ਭਾਰਤ ਸਭਾ, ਕਿਰਤੀ ਕਿਸਾਨ ਯੂਨੀਅਨ, BKU, ਏਕਤਾ ਉਗਰਾਹਾਂ, ਪੰਜਾਬ ਖੇਤ ਮਜ਼ਦੂਰ ਯੂਨੀਅਨ, ਹੋਰ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਉੱਥੇ ਇਕੱਠ ਕਰਿਆ। ਤੇ ਅਸੀਂ ਇਸ ਪਹਿਲਾਂ ਤਾਂ ਜਿਹੜੀ ਸਾਰੀ ਹੀ ਇਹਨੇ ਰੇਡ ਕਰੀ ਆ, ਗੁੰਡਾਗਰਦੀ ਕਰੀ ਆ NIA ਨੇ, ਉਹਦੀ ਨਿਖੇਧੀ ਕਰਦੇ ਆ। ਤਾਂ ਔਰ ਅਸੀਂ ਸੰਘਰਸ਼ ਦਾ ਸੱਦਾ ਪੂਰੇ ਪੰਜਾਬ 'ਚ ਤੁਹਾਡੇ ਮਾਧਿਅਮ ਰਾਹੀਂ ਦਿੰਨੇ ਆ ਕਿ ਜਿੱਥੇ ਕਿਤੇ ਵੀ ਰੇਡ ਹੋਵੇ ਉਹ ਉੱਥੇ ਜਿਹੜਾ ਪਹੁੰਚ ਕੇ ਇਸ ਗੁੰਡਾਗਰਦੀ ਦਾ ਜਵਾਬ ਆ ਜਿਹੜਾ ਜਥੇਬੰਦੀਆਂ ਸੰਘਰਸ਼ੀ ਲੋਕ ਆ ਉਹ ਦੇਣ, ਕਿਉਂਕਿ NIA ਨੇ ਉਹਨਾਂ ਘਰਾਂ 'ਚ ਰੇਡਾਂ ਕਰੀਆਂ, ਚਾਹੇ ਉਹ ਕਿਸਾਨ ਆਗੂ ਸੀ ਪਿਛਲੇ ਦਿਨੀ ਜਿਹੜੇ ਲੋਕਾਂ ਨੂੰ ਇਕੱਠੇ ਕਰਕੇ ਸਰਕਾਰ ਦੀਆਂ ਪਾਲਿਸੀਆਂ ਦੇ ਖਿਲਾਫ, ਖੇਤੀ ਕਾਨੂੰਨਾਂ ਦੇ ਖਿਲਾਫ ਇਕੱਠੇ ਕਰਦੇ ਰਹੇ ਆ, ਉਹਨਾਂ ਦੇ ਘਰਾਂ 'ਚ ਰੇਡਾਂ ਹੋਈਆਂ ਤੇ ਹੁਣ ਇਹ ਵਿਦਿਆਰਥੀਆਂ ਦੇ ਘਰਾਂ 'ਚ, ਮਜ਼ਦੂਰਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਰੇਡਾਂ ਕਰ ਰਹੇ।
ਇਸ ਤੋਂ ਪਹਿਲਾਂ ਕੀ ਹੋਰ ਰੇਡਾਂ ਹੋਈਆਂ ਨੇ ਜਿੱਦਾਂ ਇੱਦਾਂ ਆ ਜਿਹੜਾ ਕੁਝ ਅੱਜ ਹੋਇਆ, ਕਦੋਂ ਹੋਈਆਂ ਤੋਂ ਪਹਿਲਾਂ ਰੇਡਾਂ ਜੀ?
ਦੇਖੋ, ਅੱਜ ਦੋ ਥਾਵਾਂ ਤੇ ਰੇਡ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਆ। ਇੱਕ SFS ਜਿਹੜੀ ਯੂਨੀਅਨ ਆ ਯੂਨੀਵਰਸਿਟੀ ਦੇ ਵਿੱਚ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਉਹਦਾ ਜਿਹੜਾ ਮੁੰਡਾ ਕਾਰਕੁਨ ਆ ਦਮਨਵੀਰ ਸਿੰਘ, ਉਹਦੇ ਘਰੇ ਰੇਡ ਹੋਈ ਆ ਤੇ ਦੂਜੀ ਰੇਡ ਜਿਹੜੀ ਇਸ ਘਰੇ ਹੋਈ ਆ। ਇਸ ਤੋਂ ਪਹਿਲਾਂ ਵੀ ਕਈ ਰੇਡਾਂ ਹੁੰਦੀਆਂ ਰਹੀਆਂ ਨੇ, ਪਰ ਇਹ ਜਿਹੜਾ ਤੁਸੀਂ ਦੇਖੋ ਪੰਜਾਬ ਸਰਕਾਰ ਦੀ ਬੜੀ ਮਿਲੀ ਭੁਗਤ ਆ, ਕੇਂਦਰ ਦੀ ਏਜੰਸੀ ਆ ਔਰ ਜਿਹੜਾ ਸੂਬਿਆਂ ਦਾ ਅਧਿਕਾਰ ਆ, ਜਿਹੜਾ ਸੁਰੱਖਿਆ ਦਾ ਮਸਲਾ ਉਹ ਸੂਬਿਆਂ ਦਾ ਅਧਿਕਾਰ ਆ। ਤੁਸੀਂ ਦੇਖੋ ਸੂਬਿਆਂ ਦੇ ਅਧਿਕਾਰਾਂ ਦੇ ਉੱਪਰ ਕਿੱਡਾ ਵੱਡਾ ਡਾਕਾ ਕਿ ਕੇਂਦਰ ਦੀ ਏਜੰਸੀ, ਇਹਦਾ ਕੋਈ ਇੱਥੇ ਦਫ਼ਤਰ ਨਹੀਂ, ਇਹਦਾ ਕੋਈ ਲੈਣਾ ਨਹੀਂ ਦੇਣਾ ਨਹੀਂ, ਡਾਇਰੈਕਟ ਲਖਨਊ ਦੇ ਵਿੱਚੋਂ ਆ ਕੇ ਘਰ 'ਚ ਰੇਡ ਕਰਕੇ ਸਾਰਾ ਕੁਝ ਸਮਾਨ ਜਿਹੜਾ ਬਰਾਮਦ ਕਰਕੇ ਇੱਥੋਂ ਡਾਇਰੀਆਂ ਲੈ ਗਏ ਬੱਚਿਆਂ ਦੀਆਂ ਇਕੱਠੀਆਂ ਕਰਕੇ, ਕਿਤਾਬਾਂ ਲੈ ਗਏ, ਮੋਬਾਈਲ ਫੋਨ ਉਹਨਾਂ ਦਾ ਜਿਹੜਾ ਲੈ ਗਏ।
ਠੀਕ ਹੈ। ਨਹੀਂ, ਉਹ ਲੱਭ ਕੀ ਰਹੇ ਸੀ ਅਜਿਹਾ ਜਿਹੜਾ ਸਾਰਾ ਕੁਝ ਖਿਲਾਰਤਾ? ਉਹਨਾਂ ਨੇ ਦੱਸਿਆ ਕੁਝ ਅਸੀਂ ਕੀ ਲੱਭਣ ਆਏ ਇੱਥੇ?
ਦੇਖੋ, ਲੱਭਣ ਨੂੰ ਲੋਕਾਂ ਦੇ ਘਰਾਂ 'ਚ, ਮਜ਼ਦੂਰਾਂ ਦੇ ਘਰਾਂ 'ਚ ਲੱਭਣ ਲਈ ਕੀ ਹੈ? ਲੱਭਣਾ ਇਹਨਾਂ ਨੂੰ ਉੱਥੇ ਚਾਹੀਦਾ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਲੋਕਾਂ ਨੂੰ ਲੁੱਟ ਕੇ, ਮਜ਼ਦੂਰਾਂ ਕਿਸਾਨਾਂ ਨੂੰ ਲੁੱਟ ਕੇ ਅਰਬਾਂ ਰੁਪਈਆ ਇਕੱਠਾ ਕਰਕੇ ਨਿਕਲ ਗਏ। ਇਹਨਾਂ ਤੋਂ ਉਹਦਾ ਫੜੇ ਨਹੀਂ ਜਾਂਦੇ, ਵਿਜੇ ਮਾਲੀਏ ਵਰਗੇ ਨਹੀਂ ਫੜੇ ਗਏ, ਮਹੁਲ ਚੌਕਸੀ ਵਰਗੇ ਨਹੀਂ ਇਹਨਾਂ ਤੋਂ ਫੜੇ ਗਏ, ਮਜ਼ਦੂਰਾਂ ਦੇ ਘਰਾਂ 'ਚ ਰੇਡਾਂ ਮਾਰ ਰਹੇ ਨੇ। ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ ਚਾਹੂੰਗਾ। ਪਿਛਲੇ ਦਿਨੀ ਅਡਾਨੀ ਦੀ ਜਿਹੜੀ ਪੋਰਟ ਆ ਮੁੰਦਰਾ ਦੇ ਵਿੱਚ ਗੁਜਰਾਤ 'ਚ, ਉੱਥੋਂ ਇੱਕ ਕੰਟੇਨਰ ਭਰ ਕੇ ਚਿੱਟੇ ਦਾ ਫੜਿਆ ਗਿਆ। 3000 ਕਰੋੜ ਰੁਪਏ ਦੀ ਹੈਰਨ ਫੜੀ ਜਾਂਦੀ ਆ, ਉਹਦੇ 'ਚ ਕਿਸੇ NIA ਨੇ ਅੰਬਾਨੀ ਦੇ ਘਰੇ ਤਾਂ ਰੇਡ ਮਾਰੀ ਨਹੀਂ।
ਕਿਸੇ ਨੇ ਪੁੱਛਿਆ ਨਹੀਂ ਵੀ 3000 ਕਰੋੜ ਦਾ ਚਿੱਟਾ ਕਿੱਥੋਂ ਆਇਆ ਕੰਟੇਨਰ ਭਰ ਕੇ। ਜੇ ਕੋਈ ਘਰੋਂ ਸਾਡੇ ਸਮਾਨ ਫੜਿਆ ਜਾਂਦਾ, ਉਹਦੇ ਅਸੀਂ ਜ਼ਿੰਮੇਵਾਰ ਹੁੰਨੇ ਆ ਨਾ। ਅਡਾਨੀ ਦੀ ਜਿਹੜੀ ਬੰਦਰਗਾਹ ਹੈ, ਉੱਥੋਂ ਜਿਹੜਾ ਸਮਾਨ ਫੜਿਆ ਗਿਆ, ਕਿਉਂ ਰੇਡ ਨਹੀਂ ਕਰੀ? ਰੇਡ ਤਾਂ ਨਹੀਂ ਕਰੀ ਕਿਉਂਕਿ ਇਹ ਜਿਹੜੀਆਂ ਏਜੰਸੀਆਂ ਕੇਂਦਰ ਨੇ ਬਣਾਈਆਂ ਹੋਈਆਂ, ਇਹ ਸੰਘਰਸ਼ੀਲ ਲੋਕਾਂ ਦਾ ਗਲ ਘੁੱਟਣ ਲਈ ਬਣਾਈਆਂ ਹੋਈਆਂ, ਨਾ ਕਿ ਲੋਕਾਂ ਨੂੰ ਇਨਸਾਫ ਦਿਵਾਉਣ ਲਈ। ਇਸ ਕਰਕੇ UAPA ਦੀ ਜਿਹੜੀ ਦੁਰਵਰਤੋਂ ਕਰ ਰਹੀ ਹੈ ਕੇਂਦਰ ਸਰਕਾਰ, ਜਿਹਦੇ ਤੇ ਮਰਜ਼ੀ ਜਿਹੜਾ ਲੋਕਾਂ ਨੂੰ ਇਕੱਠੇ ਕਰਦਾ, ਜਿਹੜਾ ਮਜ਼ਦੂਰਾਂ ਨੂੰ ਇਕੱਠੇ ਕਰਦਾ, ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ ਇਕੱਠੇ ਕਰਦਾ, ਵੀ ਉਹਦਾ ਗਲਾ ਘੁੱਟ ਦਿਓ, ਉਹਨੂੰ ਨੱਪ ਦਿਓ, ਸਿਰਫ ਦੁਰਵਰਤੋਂ ਕਰ ਰਹੇ UAPA ਦੀ। ਅੱਜ ਵੀ ਇਹਨਾਂ ਨੂੰ ਧਮਕੀ ਦੇ ਕੇ ਗਏ ਆ ਕਿ UAPA ਤਹਿਤ ਤੁਹਾਨੂੰ ਜਿਹੜੀਆਂ ਅਰੈਸਟਾਂ ਕਰਾਂਗੇ।
ਇਹ ਕੇਸ UAP ਦਾ ਹੈ ਜਿਹੜਾ ਲਖਨਊ ਦਾ ਕਹਿ ਰਹੇ ਆ?
ਜੀ, ਇਹ ਕਹਿ ਰਿਹਾ ਕਿ ਝੂਠਾ ਕੇਸ ਆ ਕੋਈ, ਨਾ ਇਹਨਾਂ ਨੂੰ ਉਹਦੇ ਬਾਰੇ ਜਾਣਕਾਰੀ ਹੈ, ਜਿਨ੍ਹਾਂ ਬੰਦੇ ਨੂੰ ਇਹ ਜਾਣਦੇ ਤੱਕ ਨਹੀਂ, ਜਿਨ੍ਹਾਂ ਨੂੰ ਇਹ ਮਿਲੇ ਤੱਕ ਨਹੀਂ।
ਇਹ ਲਖਨਊ ਗਏ ਹੋਣਗੇ ਕਦੇ ਉੱਥੇ?
ਇਹ ਤਾਂ ਕਦੇ ਲਖਨਊ ਗਏ ਨਹੀਂ ਹੈ। ਲਖਨਊ ਤਾਂ ਇਹ ਛੱਡੋ ਜੀ, ਇਹਨਾਂ ਨੂੰ ਕੁਝ ਬੰਦਿਆਂ ਦੇ ਨਾਂ ਨਹੀਂ ਪਤਾ ਜਿਨ੍ਹਾਂ ਬਾਰੇ ਉਹ ਪੁੱਛ ਰਹੇ ਆ। ਇਸ ਕਰਕੇ ਇਹਨਾਂ ਨੂੰ ਝੂਠੇ ਕੇਸ 'ਚ ਫਸਾਉਣ ਦੀ ਜਿਹੜੀ ਕੋਸ਼ਿਸ਼ ਆ ਕੀਤੀ ਆ, ਅਸੀਂ ਇਹਦੀ ਸਖਤ ਨਿਖੇਧੀ ਕਰਦੇ ਹਾਂ ਤੇ ਅਸੀਂ ਥਾਣਾ ਲੱਖੇ ਵਾਲੀ ਦਾ ਘਿਰਾਓ ਕਰ ਰਹੇ ਹਾਂ। ਤੇ ਜੇ ਦੁਬਾਰਾ NIA ਦੀ ਟੀਮ ਇੱਥੇ ਆਉਂਦੀ ਆ, ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਾਂਗੇ ਕਿ ਜਿੱਥੇ ਵੀ ਆਉਣਗੇ, ਅਸੀਂ ਜਥੇਬੰਦੀਆਂ ਨੂੰ ਨਾਲ ਲੈ ਕੇ, ਲੋਕਾਂ ਨੂੰ ਨਾਲ ਲੈ ਕੇ ਇਹਨਾਂ ਦਾ ਜ਼ੋਰਦਾਰ ਤਰੀਕੇ ਦੇ ਨਾਲ ਦਾ ਜਿਹੜਾ ਵਿਰੋਧ ਆ ਉਹ ਦਰਜ ਕਰਵਾਵਾਂਗੇ।
ਉਹ ਤੁਹਾਡੇ ਆਉਣ ਤੋਂ ਬਾਅਦ ਗਏ ਇੱਥੇ NIA ਵਾਲੇ ਜਿਹੜੇ ਇੱਥੇ ਛੱਡ ਕੇ ਸਾਰਾ ਕੁਝ?
ਨਹੀਂ, ਇੱਥੇ ਕੁਝ ਜਥੇਬੰਦੀਆਂ ਪਹਿਲਾਂ ਪਹੁੰਚ ਗਈਆਂ ਸੀ। ਅਸੀਂ ਕਿਉਂਕਿ ਮੁਕਤਸਰ ਦੇ ਪਰਲੇ ਪਾਸੇ ਆਏ ਆ, ਸਾਨੂੰ ਆਉਂਦਿਆਂ ਥੋੜਾ ਸਮਾਂ ਲੱਗ ਗਿਆ। ਸਾਡੇ ਆਉਂਦਿਆਂ ਨੂੰ ਇੱਥੋਂ ਚਲੇ ਗਏ ਸੀ ਤੇ ਹੁਣ ਇਹਨਾਂ ਨੂੰ ਲੱਖੇ ਵਾਲੀ ਥਾਣੇ ਦੇ ਵਿੱਚ ਬੁਲਾ ਰਹੇ ਨੇ ਪਰਿਵਾਰ।
ਥਾਣੇ 'ਚ ਬੁਲਾ ਰਿਹਾ। ਠੀਕ ਹੈ ਜੀ, ਤਾਂ ਗੱਲਬਾਤ ਪਰਿਵਾਰ ਦੇ ਨਾਲ ਵੀ ਕਰਾਂਗੇ, ਹੋਰ ਇੱਥੇ ਆਗੂ ਵੀ ਪਹੁੰਚੇ ਨੇ ਉਗਰਾਹਾਂ ਯੂਨੀਅਨ ਦੇ।
ਹਾਂਜੀ।
ਬਾਈ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦਾ ਰੋਲ, ਕਿਵੇਂ ਦੇਖਦੇ ਹੋ ਜਿਹੜੀ NIA ਵਰਗੀਆਂ ਏਜੰਸੀਆਂ ਨੂੰ ਨਾਲ ਲਿਆ ਕੇ ਰੇਡਾਂ ਮਰਵਾ ਰਿਹਾ ਘਰਾਂ ਦੇ ਵਿੱਚ?
ਇਹ 5:35 ਤੇ ਆਏ ਆ, ਦੱਸਦੇ ਆ ਇੱਥੇ 5 ਵਜੇ ਆਏ ਜੀ, 5:35 ਤੇ ਇਹਨਾਂ ਨੇ ਤਲਾਸ਼ੀ ਲੈਣੀ ਸ਼ੁਰੂ ਕੀਤੀ ਹੈ। ਤੁਸੀਂ ਇਹਨਾਂ ਨੇ ਤੂੜੀ ਵਾਲੇ ਕੁੱਪਾਂ ਦੇ ਵਿੱਚੋਂ ਕੀ ਸਾਬਤ ਕਰਨਾ ਚਾਹੁੰਦੇ ਆ? ਕਮਰਿਆਂ ਦੇ ਵਿੱਚੋਂ ਫਰੋਲਾ ਫਰਾਲੀ ਕਰਕੇ NIA ਦੀ ਟੀਮ ਇੱਥੋਂ ਤੱਕ ਪਹੁੰਚੀ ਹੈ ਮਜ਼ਦੂਰਾਂ ਦੇ। ਇਹ ਤਾਂ ਇਹ ਸੰਘਰਸ਼ਾਂ ਦੇ ਵਿੱਚ ਇਹ ਪਰਿਵਾਰ ਰਿਹਾ। ਨਵਦੀਪ ਕੌਰ ਦਾ ਜਿਹੜਾ 2020 ਦੇ ਅੰਦੋਲਨ ਦੇ ਵਿੱਚ ਯੋਗਦਾਨ ਰਿਹਾ, ਜੇਲ੍ਹਾਂ ਵੀ ਕੱਟੀਆਂ, ਪਰਚੇ ਵੀ ਹੋਏ ਹੈ, ਤੇ ਇਹ ਤਾਂ ਆਵਾਜ਼ ਦੱਬਣੀ ਅੱਜ ਸ਼ੁਰੂ ਕਰਤੀ ਹੈ। ਤੁਸੀਂ ਵੇਖ ਲਓ, ਤੁਹਾਡੇ ਘਰਾਂ 'ਚ ਆ ਗਏ ਹੈ। ਅਸੀਂ ਤਾਂ ਪਹਿਲਾਂ ਆਂਹਦੇ ਆ ਵੀ ਦੁਸ਼ਮਣ ਤੁਹਾਡੇ ਘਰਾਂ 'ਚ ਖੜਾ ਹੈ। ਜਿਹੜਾ ਮਹਿੰਦਰ ਮਾਸਟਰ ਦਾ ਮੁੰਡਾ ਸੀਗਾ, ਜਿਹੜਾ ਦਾ ਸੀ ਮੈਂ ਇੰਜਣ ਨੂੰ ਗੇੜਾ ਪਾਉਣਾ ਆਉਂਦਾ, ਉਹ ਅੱਜ ਸੈਂਟਰ ਦੇ ਨਾਲ ਮਿਲ ਕੇ ਅੱਜ ਤੁਹਾਡੇ ਘਰਾਂ ਦੇ ਵਿੱਚ ਡਾਂਗ ਲਈ ਬਾਹਰ 'ਚ ਖੜੇ ਆ ਵੀ ਤੁਹਾਡੀ ਆਵਾਜ਼ ਦੱਬਣੀ ਹੈ। ਤੇ ਇਹ ਤਾਂ ਲੋਕਾਂ ਨੇ ਪਛਾਣਨਾ ਵੀ ਦੁਸ਼ਮਣ ਸਾਡੇ ਬਾਹਰ 'ਚ ਖੜਾ ਤੇ ਦੁਸ਼ਮਣ ਲਲਕਾਰਾ ਮਾਰ ਰਿਹਾ ਵੀ ਬਾਹਰ ਨਿਕਲੋ, ਤੇ ਭਾਈ ਅਸੀਂ ਡਾਂਗ ਮਾਰਨ ਨੂੰ ਤੁਹਾਡੇ ਤਿਆਰ ਖੜੇ ਆ। ਅੱਜ ਇੱਕ ਮੁੰਡਾ ਇੱਥੇ ਗੁਆਂਢੀਆਂ ਦਾ ਆਇਆ, ਉਹ ਆਂਹਦਾ ਵੀ 5 ਵਜੇ ਦੇ ਇੱਥੇ ਖੜੇ ਆ ਵੀ ਅਸੀਂ ਪੁੱਛ ਪੜਤਾਲ ਹੀ ਕਰ ਲਈਏ ਕੀ ਗੱਲ ਹੈ। ਫੜ ਕੇ ਮੋਬਾਈਲ ਉਹਦਾ ਜੇਬ 'ਚ ਪਾ ਲਿਆ ਪੁਲਿਸ ਨੇ। ਉਹਨੂੰ ਆਂਹਦੇ ਜੇ ਤੈਨੂੰ ਵੀ ਨਾਲ ਲੈ ਚੱਲਾਂਗੇ, ਖਬਰਦਾਰ ਹੋ ਜਾ, ਪਿੱਛੇ ਹੋ ਜਾ। ਕੀ ਗੱਲ? ਜਿੱਥੇ ਬੰਦਰਗਾਹਾਂ ਤੇ ਅੰਬਾਨੀਆਂ ਅਡਾਨੀਆਂ ਦੇ ਚਿੱਟਾ ਵਿਕ ਰਿਹਾ, ਉਹ ਨਹੀਂ ਦਿਸਦਾ। ਵਿਜੇ ਮਾਲੀਆ ਵਰਗੇ 7500 ਕਰੋੜ ਰੁਪਇਆ ਲੁੱਟ ਕੇ ਲੈ ਗਏ, ਉਹ ਲੰਡਨ ਦੀ ਧਰਤੀ ਤੇ ਬੈਠੇ ਆ, ਕੀ ਸੈਂਟਰ ਤੇ ਸਰਕਾਰ ਨੂੰ ਉਹ ਨਹੀਂ ਦਿਸਦਾ? ਇੱਥੇ ਲਲਿਤ ਮੋਦੀ, ਨੀਰਜ ਮੋਦੀ ਦੇਸ਼ ਨੂੰ ਲੁੱਟ ਕੇ ਲੈ ਗਏ, ਕੀ ਸਰਕਾਰ ਨੂੰ ਉਹ ਨਹੀਂ ਦਿਸਦਾ? ਅੱਜ ਇੱਥੇ ਗਰੀਬ ਪਰਿਵਾਰ ਦਾ ਕਮਰੇ ਫਰੋਲ ਤੇ, ਕਿਤਾਬਾਂ ਵਾਲੇ ਝੋਲੇ ਫਰੋਲ ਤੇ, ਤੂੜੀ, ਪਹਿਲੀ ਗੱਲ ਐਂ ਵੇਖੋ ਤੁਸੀਂ, ਹੈਰਾਨੀ ਵਾਲੀ ਗੱਲ ਆ, ਤੂੜੀ ਵਾਲਾ ਕੈਮਰਾ ਮਾਰਦੇ ਆ, ਆਪਦੇ ਕੈਮਰੇ ਵਾਲੇ ਨੂੰ ਕਹੇ, ਉਹ ਕੁੱਪ ਨਹੀਂ ਛੱਡਿਆ। ਉਹਦੇ ਚ ਕੀ ਹੈ?
ਉਹ ਤੂੜੀ ਆ ਉਹ ਵੀ ਖਰਾਬ ਹੋਈ ਪਈ ਆ ਜਿਹੜੀ ਪਸ਼ੂਆਂ ਨੂੰ ਪਾਉਣੀ ਆ, ਉਹਦੇ ਵਿੱਚੋਂ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਹਾਲਾਤ ਇਹ ਆ ਗਏ, ਬਹੁਤ ਮਾੜੇ ਹਾਲਾਤ ਹੈ। ਇੱਕ ਡਾਇਰੀਆਂ ਲੈ ਗਏ ਇਹਨਾਂ ਦੀਆਂ, ਡਾਇਰੀਆਂ ਦੇ ਵਿੱਚੋਂ ਕੀ ਸਾਬਤ ਕਰੋਗੇ? ਇੱਕ ਮੋਬਾਈਲ ਲੈ ਗਏ ਵੀ ਤੁਸੀਂ ਥਾਣੇ ਆਓ, ਤੇ ਇਹ ਇੱਥੋਂ ਦੀ ਲੋਕਲ ਪੁਲਿਸ ਨੂੰ ਨਹੀਂ ਪਤਾ ਇੱਥੇ ਚਿੱਟਾ ਵਿਕ ਰਿਹਾ ਦੜਾ ਦੜ, ਇੱਥੇ ਲੁੱਟ ਖੋਹ ਹੋ ਰਹੀ ਹੈ, ਉਹ ਨਹੀਂ ਦਿਸਦੀ। ਤੇ ਜੇ ਆਹ ਪਰਿਵਾਰ ਦਿਸ ਗਿਆ, ਕਿਉਂਕਿ ਸੰਘਰਸ਼ਾਂ ਦੇ ਵਿੱਚ ਆਵਾਜ਼ ਚੱਕਦਾ ਹੈ, ਕੀ ਤੁਸੀਂ ਅੱਜ ਸੰਘਰਸ਼ੀ ਲੋਕਾਂ ਦੀ ਆਵਾਜ਼ ਦੱਬੋਗੇ? ਕੀ ਤੁਸੀਂ ਐਂ ਚੜ੍ਹ ਕੇ ਆਓਗੇ? ਕੀ NIA ਦੀਆਂ ਟੀਮਾਂ ਲੈ ਕੇ, ਕੀ ਇਹ ਪੰਜਾਬ ਦੀ ਸਰਕਾਰ ਸੈਂਟਰ ਨਾਲ ਮਿਲ ਕੇ ਕੀ ਤੁਸੀਂ ਇਹ ਲੋਕਾਂ ਦੀ ਆਵਾਜ਼ ਦੱਬ ਲਓਗੇ? ਇਹ ਨਹੀਂ ਹੋਣਾ। ਅੱਜ ਆਹ ਚਿੱਠਾ ਸਾਹਮਣੇ ਆਇਆ ਸਣੇ ਪੰਜਾਬ ਸਰਕਾਰ ਦਾ, ਇਸ ਵਿੱਚ ਪੰਜਾਬ ਸਰਕਾਰ ਵੀ ਦੋਸ਼ੀ ਹੈ, ਕਿਉਂਕਿ ਲੋਕਲ ਪੁਲਿਸ ਨੂੰ ਇਹ ਨਹੀਂ ਪਤਾ ਵੀ ਇਹ ਕਿਹੋ ਜਿਹੇ ਨੇ, ਕੀ ਇਹਨਾਂ ਦਾ ਪਿਛਲਾ ਵਿਚਾਰ ਹੈ ਜਾਂ ਇਹਨਾਂ ਦਾ ਪਿਛਲਾ ਰਿਕਾਰਡ ਹੈ, ਕਿ ਕਿੰਨਾ ਕੁ ਥਾਣਿਆਂ ਦੇ ਵਿੱਚ ਇਹਨਾਂ ਤੇ ਪਰਚੇ ਦਰਜ ਨੇ, ਕਿੰਨਾ ਕੁ ਇਹ ਕ੍ਰਿਮੀਨਲ ਨੇ, ਕਿੰਨਾ ਕੁ ਕੁਛ ਹੈ। ਇਹ ਪਰਿਵਾਰ ਸੰਘਰਸ਼ਾਂ 'ਚ ਰਹਿੰਦਾ, ਕੀ ਇੱਥੋਂ ਦੀ ਲੋਕਲ ਪੁਲਿਸ ਨੂੰ ਪਤਾ ਨਹੀਂ, ਮੁਕਤਸਰ ਦੀ ਨੂੰ, ਲੱਖੇ ਵਾਲੀ ਥਾਣੇ ਨੂੰ ਨਹੀਂ ਪਤਾ? ਤੇ ਇਸ ਦੇ ਬਾਵਜੂਦ ਵੀ ਸੁਬਾਹ ਰੇਡ ਮਾਰਨੀ ਤੇ ਐਂ ਧਮਕਾਉਣਾ ਪਰਿਵਾਰ ਨੂੰ ਵੀ ਅਸੀਂ ਤੁਹਾਨੂੰ ਨਾਲ ਲੈ ਕੇ ਚੱਲਦੇ ਹਾਂ। ਜੇ ਗੁਆਂਢੀਆਂ ਦੇ ਬੇਟੇ ਨੇ ਐਂ ਪੁੱਛ ਲਿਆ ਵੀ ਕੀ ਗੱਲ ਹੋ ਗਈ, ਅੱਧਾ ਘੰਟਾ ਹੋ ਗਿਆ, ਉਹਨੂੰ ਵੀ ਕਹਿਤਾ ਵੀ ਖਬਰਦਾਰ ਹੋ ਜਾ, ਤੈਨੂੰ ਵੀ ਚੱਕ ਕੇ ਵਿੱਚ ਸੱਟ ਲਾਂਗੇ। ਇਹ ਕਿਹੜਾ ਕਾਨੂੰਨ ਆ ਬਈ? ਇਹ ਕਿਹੜਾ ਲੋਕਤੰਤਰ ਹੈ?
ਕੀ ਲੱਗਦਾ ਜਿਹੜੇ ਸੰਘਰਸ਼ ਚੱਲ ਰਹੇ ਆ ਪੰਜਾਬ ਦੇ ਵਿੱਚ ਜਾਂ ਹੋਰ ਅੰਦੋਲਨ ਚੱਲ ਰਹੇ, ਉਹਨਾਂ ਨੂੰ ਰੋਕਣ ਦੇ ਲਈ ਹੈ ਕਿ ਹੋਰ ਬੰਦੇ ਉਧਰ ਨਾ ਜਾਣ?
ਤੁਸੀਂ ਅਜੇ ਇਹ ਚੋਂ ਕੀ ਹੋਰ ਕੀ ਹੋ ਸਕਦਾ? ਤੁਸੀਂ ਵੇਖੋ ਖਰੜੇ ਆ ਗਏ ਆ, ਖੇਤੀ ਕਾਲੇ ਕਾਨੂੰਨ ਦੁਬਾਰਾ ਤੋਂ ਲਾਗੂ ਹੋ ਗਏ ਆ, ਵੀ ਉਹ ਲੋਕਾਂ ਦੀ ਆਵਾਜ਼ ਦੱਬਣ ਵਾਸਤੇ, ਲੋਕਾਂ ਨੂੰ ਡਰਾਉਣ ਵਾਸਤੇ, ਲੋਕਾਂ ਨੂੰ ਧਮਕਾਉਣ ਵਾਸਤੇ ਵੀ ਖਬਰਦਾਰ ਹੋ ਜਾਓ ਜੇ ਗਾਂਹ ਨੂੰ ਤੁਹਾਡੇ ਤੇ ਐਂ ਰੇਡਾਂ ਵੱਜਣਗੀਆਂ। ਹੋਰ ਇਸ ਪਰਿਵਾਰ ਦੇ ਵਿੱਚੋਂ, ਇਸ ਘਰ ਦੇ ਵਿੱਚੋਂ ਕੀ ਸਾਬਤ ਕਰਨਾ ਚਾਹੁੰਦੀ ਹੈ ਸੈਂਟਰ ਦੀ ਸਰਕਾਰ? ਨੀਰਜ ਮੋਦੀ, ਲਲਿਤ ਮੋਦੀ, ਵਿਜੇ ਮਾਲੀਆ ਵਰਗੇ ਤਾਂ ਥਿਆਏ ਨਹੀਂ ਇਹਨਾਂ ਨੂੰ। ਅੰਬਾਨੀਆਂ ਦੀ ਬੰਦਰਗਾਹ ਤੋਂ ਕਰੋੜਾਂ ਰੁਪਈਆਂ ਦੀ ਹੀਰੋਇਨ ਫੜੀ ਜਾਂਦੀ ਹੈ, ਉੱਥੇ ਤਾਂ ਸਾਰਾ ਕੁਝ ਲਪੇਟ ਲਿਆ ਜਾਂਦਾ, ਖਬਰ ਤੱਕ ਨਹੀਂ ਬਾਹਰ ਨਿਕਲਣ ਦਿੱਤੀ ਜਾਂਦੀ। ਇੱਕ ਮਜ਼ਦੂਰ ਪਰਿਵਾਰ ਦੇ ਇੱਥੇ ਮਹਿੰਦਰ ਮਾਸਟਰ ਦਾ ਮੁੰਡਾ ਨਾਲ ਮਿਲ ਕੇ ਤੂੜੀ ਵਾਲੇ ਕੁੱਪਾਂ ਤੱਕ ਰੇਡ ਮਾਰੀ ਜਾਂਦੀ ਹੈ, ਤੂੜੀ ਤੱਕ ਫਰੋਲੀ ਜਾਂਦੀ ਹੈ, ਪੇਟੀਆਂ, ਸੰਦੂਕ, ਕਾਪੀਆਂ, ਕਿਤਾਬਾਂ, ਝੋਲੇ ਬੱਚਿਆਂ ਦੇ ਫਰੋਲੇ ਜਾਂਦੇ ਹੈ। ਹੋਰ ਕੀ ਸਾਬਤ ਕਰਨਾ ਚਾਹੁੰਦੇ ਹੈ? ਇਹ ਆਦੇ ਆਮ ਘਰਾਂ ਤੋਂ ਸਰਕਾਰ ਚੱਲਦੀ, ਆਮ ਸੱਥਾਂ ਤੋਂ ਚੱਲਦੀ ਹੈ। ਹੁਣ ਅਸੀਂ ਕੀ ਮੰਨੀਏ? ਇੱਥੋਂ ਦੀਆਂ ਸਰਕਾਰਾਂ ਇਹ ਕਾਰਪੋਰੇਟ ਪੱਖੀ ਨੇ, ਲੋਕਾਂ ਦੀਆਂ ਆਵਾਜ਼ਾਂ ਦੱਬਣੀਆਂ ਚਾਹੁੰਦੀਆਂ, ਲੋਕਤੰਤਰ ਦਾ ਘਾਣ ਕਰਨਾ ਚਾਹੁੰਦੀਆਂ। ਇਸ ਕਰਕੇ ਇਹ ਅੱਜ ਨਤੀਜਾ ਸਾਹਮਣੇ ਆਇਆ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਪੰਜਾਬ ਖੇਤ ਮਜ਼ਦੂਰ ਯੂਨੀਅਨ, ਕ੍ਰਾਂਤੀਕਾਰੀ ਯੂਨੀਅਨ, ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਅਸੀਂ ਇਸ ਪਰਿਵਾਰ ਦੇ ਨਾਲ ਹੈ। ਕਿਤੇ ਭੁਲੇਖਾ ਦੂਰ ਕਰ ਦਿਆਂਗੇ, ਇਹਨਾਂ ਦੇ ਪੈਰਾਂ ਥੱਲੇ ਅੱਗ ਮਚਾ ਦਿਆਂਗੇ। ਕਿਤੇ ਕਹਿ ਦੇਣ ਵੀ ਕੱਲ੍ਹ ਨੂੰ ਅਸੀਂ ਆ ਕੇ ਰੇਡ ਮਾਰ ਲਾਂਗੇ ਜਾਂ ਕਿਸੇ ਨੂੰ ਚੱਕ ਲਾਂਗੇ। ਆਹ ਲੱਖੇ ਵਾਲੀ ਚੱਲਦੇ ਆ ਨਾਲ, ਤੁਸੀਂ ਚੱਲੋ, ਪੁੱਛ ਲੈਂਦੇ ਆ, ਦੱਸੋ ਬਈ ਕੀ ਗੁਨਾਹ ਹੈ ਪਰਿਵਾਰ ਦਾ। ਲਖਨਊ ਦੇ ਵਿੱਚੋਂ ਜੇ ਕੋਈ ਵਾਰਦਾਤ ਯੂਪੀ 'ਚ ਹੋਈ ਆ, ਕੋਈ ਲਖਨਊ ਦੀ ਕੋਈ NIA ਦੀ ਟੀਮ ਹੈ ਜਾਂ ਦਿੱਲੀ ਦੀ ਟੀਮ ਹੈ, ਪੰਜਾਬ ਤੱਕ ਪਹੁੰਚਿਓ, ਮੁਕਤਸਰ ਜ਼ਿਲ੍ਹੇ ਤੱਕ ਪਹੁੰਚਿਓ, ਪਿੰਡ ਗੰਧੜ ਤੱਕ ਪਹੁੰਚਿਓ।
ਇਹਦਾ ਯਾਰ ਕਿੱਧਰ ਨੂੰ ਗੱਲਾਂ ਜਾ ਰਹੀਆਂ ਨੇ, ਕਿੱਧਰ ਨੂੰ ਲੈ ਕੇ ਚੱਲੇ ਆ ਤੁਸੀਂ? ਇਹਦਾ ਮਤਲਬ ਤੁਸੀਂ ਲੋਕਾਂ ਨੂੰ ਦਬਾਉਣਾ ਚਾਹੁੰਦੇ ਹੋ, ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਹੋ। ਜਿਹੜਾ ਕੋਈ ਸੰਘਰਸ਼ਾਂ ਦੇ ਵਿਰੁੱਧ, ਸੰਘਰਸ਼ਾਂ ਦੇ ਖਾਤਰ ਆਵਾਜ਼ ਚੱਕਦਾ ਹੈ, ਲੋਕਤੰਤਰ ਦਾ ਤੁਸੀਂ ਘਾਣ ਕਰ ਰਹੇ ਹੋ। ਕੀ ਤੁਸੀਂ ਉਹਨਾਂ ਨੂੰ ਦਬਾ ਕੇ, ਡਰਾ ਕੇ ਕਹਿੰਦੇ ਆ ਵੀ ਘਰਾਂ 'ਚ ਬਿਠਾ ਦਿਆਂਗੇ? ਇਹ ਕਿਤੇ ਵੀ ਨਹੀਂ ਹੋਣਾ ਤੇ ਨਾ ਇਹ ਅਸੀਂ ਕਿਤੇ ਬਰਦਾਸ਼ਤ ਕੀਤਾ ਤੇ ਨਾ ਕਿਤੇ ਕੀਤਾ ਜਾਵੇਗਾ।
ਜੀ, ਆਹ ਤੁਹਾਡਾ ਘਰ ਹੈ ਜੀ? ਕੀ ਕਹਿੰਦੇ ਸਵੇਰੇ ਜਦੋਂ ਆਏ ਆ, ਪਹਿਲਾਂ ਬਾਹਰ ਖੜਾ ਤੁਹਾਨੂੰ ਬੁਲਾਇਆ ਹੋਊਗਾ, ਕੀ ਕਹਿੰਦੇ ਕਿ ਕਿਉਂ ਤਲਾਸ਼ੀ ਲੈਣੀ, ਕਿ ਇੱਕਦਮ ਤਲਾਸ਼ੀ ਲੈਣ ਲੱਗ ਗਏ ਆ ਕੇ?
ਨਹੀਂ ਜੀ, ਇੱਕ ਵਾਰ ਬਾਹਰ ਖੜਕਾਇਆ ਸਾਨੂੰ ਤਾਂ ਹੀ ਸੀ ਕੋਈ ਆਂਢੀ ਗੁਆਂਢੀ ਹੋਊਗਾ।
ਹੂੰ
5 ਕੁ ਵਜੇ ਜੋ ਬਾਹਰ ਖੋਲਿਆ ਤਾਂ ਉਹ ਵਾਹਵਾ ਜਣੇ ਸੀਗੇ।
ਹੂੰ
ਤੇ ਬਾਅਦ ਚ ਉਹਨਾਂ ਨੇ ਰਾਮਪਾਲ ਨੂੰ ਹੀ ਕਿਹਾ ਵੀ ਸਾਡੇ ਕੋਲੇ ਇਹ ਸਬੂਤ ਹੈਗਾ ਵੀ ਅਸੀਂ ਤੁਹਾਡੇ ਘਰੇ ਨਾ ਤਲਾਸ਼ੀ ਲੈਣੀ ਆ।
ਠੀਕ ਹੈ।
ਹਾਂਜੀ, ਤੇ ਸਾਨੂੰ ਇਹ ਨਹੀਂ ਦੱਸਿਆ ਕੋਈ ਵੀ ਕੇਸ ਆ, ਬਸ ਊਂ ਹੀ ਕਹਿੰਦੇ ਆ।
ਹੂੰ
ਫਿਰ ਸਾਰਾ ਬੈੱਡ ਬੁੱਡ ਉਧਰਲੇ ਦੂਜੇ ਰੂਮ 'ਚ ਫਰੋਲਿਆ, ਉਧਰ ਕਿਤਾਬਾਂ ਪਈਆਂ ਸੀ, ਆਪਣੇ ਬੱਚੇ ਪੜ੍ਹਦੇ ਆ, ਪੁਰਾਣਾ ਕਿਤਾਬਾਂ ਉਹ ਵੀ ਪਈਆਂ ਸੀ।
ਜੀ।
ਇੱਧਰ ਸਾਰੀ ਪੇਟੀ ਪੁੱਟੀ ਫਰੋਲੀ, ਉਹਨਾਂ ਨੇ ਕੁਛ ਵੀ ਨਹੀਂ ਛੱਡਿਆ। ਹੈਂਡੀਕੈਪਟ ਇਹਨਾਂ ਤਾਇਆ ਜੀ ਆ, ਉਹਦਾ ਬਿਸਤਰਾ ਤਿੱਕਰ ਵੀ ਫਰੋਲਤਾ ਉਹਨਾਂ ਨੇ, ਉਹਨੂੰ ਵੀ ਬਾਹਰ ਕੱਢਤਾ।
ਹੂੰ
ਸਾਰਿਆਂ ਨੂੰ ਨਾ ਜਾਣੀ ਕਿ ਠੰਡ 'ਚ ਸੁਬਾਹ 5 ਵਜੇ ਦੇ ਅਸੀਂ ਠਰ ਠਰ ਕਰੀ ਜਾਂਦੇ, ਨਾ ਪਾਣੀ ਪੀਣ ਦਿੱਤਾ, ਨਾ ਬਾਥਰੂਮ ਜਾਣ ਦਿੱਤਾ, ਨਾ ਚਾਹ ਦੀ ਘੁੱਟ ਤਾਂ ਪੀਣੀ ਕੀ ਸੀ।
ਠੀਕ ਹੈ।
ਪੰਜਵੀਂ ਕਲਾਸ 'ਚ ਬੱਚਾ ਪੜ੍ਹਦਾ, ਉਹਦਾ ਬੈਗ ਵੀ ਫਰੋਲਿਆ।
ਹੂੰ
ਉੱਪਰੋਂ ਇਹਨਾਂ ਨੇ ਮੈਨੂੰ ਪਹਿਲਾਂ ਹੀ ਕਹਿਤਾ ਸੀ ਅਸੀਂ ਤੇਰੇ ਬੇਟੇ ਨੂੰ ਨਾਲ ਲੈ ਕੇ ਜਾਣਾ, ਤੇ ਉਹ ਬਾਹਰ ਇਕੱਠ ਵੇਖ ਕੇ ਇਹਨਾਂ ਨੇ ਇਹ ਕਹਿਤਾ ਵੀ ਸ਼ਾਇਦ ਤੁਸੀਂ ਆਪੇ ਆ ਜਾਓ ਜੇ।
ਅੱਛਾ। ਹੂੰ
ਜਾਣੀ ਕਿ ਇਹਨਾਂ ਨੇ ਕੋਈ ਐਂ ਕਹਿਤਾ ਵੀ।
ਜਿਵੇਂ ਉਹ ਕਹਿੰਦੇ ਕਿ ਲਖਨਊ ਦਾ ਕੋਈ ਕੇਸ ਹੈ, ਤੁਸੀਂ ਲਖਨਊ ਗਏ ਹੋ ਕਦੇ?
ਹਾਂਜੀ। ਨਹੀਂ ਜੀ, ਸਾਨੂੰ ਤਾਂ ਪਤਾ ਹੀ ਨਹੀਂ ਵੀ ਲਖਨਊ ਹੈ ਕਿੱਥੇ।
ਹੂੰ
ਤੇ ਉਹ ਬਾਅਦ ਚ ਦੱਸਿਆ ਇਹ ਰਾਮਪਾਲ ਨੇ ਵੀ ਯੂਪੀ ਚ ਆ, ਮੈਨੂੰ ਲੱਗਦੀ ਯੂਪੀ ਐਮਪੀ ਚ।
ਹੂੰ
ਤੇ ਇਹ ਬਾਅਦ ਚ ਉਹਨਾਂ ਨੇ ਇਹ ਦੱਸਿਆ ਵੀ ਉੱਥੋਂ ਦਾ ਕੇਸ ਆ, ਉਹਦੇ ਰਾਹੀਂ ਅਸੀਂ ਉਹਦੀ ਜਾਂਚ ਕਰੀ ਜਾਂਦੇ ਸਾਰੇ ਇੰਡੀਆ 'ਚ ਹੀ, ਉਹਦੇ ਕਰਕੇ ਆ।
ਠੀਕ ਹੈ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਸਾਡਾ ਤਾਂ ਸਾਰਾ ਪਰਿਵਾਰ ਜਥੇਬੰਦੀ 'ਚ ਕੰਮ ਕਰਦਾ, ਵੀ ਸਾਡੇ ਘਰੋਂ ਤੁਸੀਂ ਕਦੋਂ ਦੇ ਭਾਲਣ ਲੱਗੇ ਕਿ 4-5 ਘੰਟੇ ਹੋ ਗਏ, 4 ਘੰਟੇ ਤੋਂ ਉਹਨਾਂ ਨੇ ਵੀਡੀਓ ਹੀ ਬਣਾਈ ਆ।
ਹੂੰ ਠੀਕ ਹੈ।
ਤੇ ਉਹਦੇ ਵਿੱਚ ਤੁਹਾਨੂੰ ਮੈਡਮ ਕੁਛ ਨਹੀਂ ਮਿਲਿਆਗਾ। ਉਹ ਕਹਿੰਦੇ ਵੀ ਸਾਨੂੰ ਪਤਾ ਵੀ ਤੁਸੀਂ ਕੰਮ ਕਰਨ ਵਾਲੇ ਆ ਖੇਤੀਬਾੜੀ ਦੇ, ਵੀ ਅਸੀਂ ਤਾਂ ਕਾਨੂੰਨ 'ਚ ਜਿਹੜਾ ਸਾਨੂੰ ਕਾਨੂੰਨ ਨੇ ਕਹਿਤਾ ਸਾਨੂੰ ਕਰਨਾ ਪੈਂਦਾ।
ਹੂੰ
ਪਰ 2 ਡਾਇਰੀਆਂ ਤੇ ਇੱਕ ਫੋਨ ਹੀ ਲੈ ਗਏ ਜਿਹੜਾ ਰਾਮਪਾਲ ਡੇਲੀ ਵਰਤਣ ਵਾਲਾ ਸੀ।
ਠੀਕ ਹੈ, ਉਹ ਸਾਰਾ ਕੁਝ ਲੈ ਗਏ ਆ।
ਹਾਂਜੀ, ਉਹ ਲੈ ਕੇ ਗਏ ਆ।
ਇਹ ਕੀ ਲੱਗਦਾ ਕੋਈ ਤੁਹਾਨੂੰ ਮਤਲਬ ਜਾਣਬੁੱਝ ਕੇ ਫਸਾਇਆ ਜਾ ਰਿਹਾ ਕਿਸੇ ਕੇਸ ਵਿੱਚ?
ਨਹੀਂ ਜੋ ਤੇ ਇਹੀ ਸਾਨੂੰ ਤਾਂ ਇਹੀ ਲੱਗਦਾ ਵੀ ਜਿਵੇਂ ਮੇਰੇ ਬੱਚੇ 4, ਮੇਰੀਆਂ ਬੇਟੀਆਂ, ਪੰਜਵਾਂ ਮੇਰੇ ਬੇਟਾ, ਛੇਵੀਂ ਮੈਂ ਆ, ਵੀ ਇੱਕ ਪਰਿਵਾਰ ਦੇ ਅਸੀਂ 6 ਜਣੇ ਯੂਨੀਅਨਾਂ 'ਚ ਕੰਮ ਕਰਦੇ ਆ ਲੋਕਾਂ ਵਾਸਤੇ, ਤੇ ਇਹਦੇ ਕਰਕੇ ਇਹ ਵੀ ਸਾਨੂੰ ਦਬਾਇਆ ਜਾ ਰਿਹਾ ਬਸ।
ਹੂੰ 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 ਧੰਨਵਾਦ ਯਾਰ।
ਹੋਰ ਅਸੀਂ ਹਾਂਜੀ।
ਠੀਕ ਹੈ ਜੀ।